ਬਰਾਵੋ ਮੈਂ ਜਸਵਿੰਦਰ ਸਿੰਘ ਢਿੱਲੋਂ ਕੋਕਾ ਕੋਲਾ ਟਾਰੀ ਇੱਕ ਇੱਕ ਕਾਰੋਬਾਰੀਆਂ ਟਾਰੀ ਦਾ ਮੇਰਾ ਗਨਾ ਆ ਮੇਰਾ ਗਨਾ ਆ ਕਿ ਮੈਂ ਇੱਕ ਪਿੰਡ ਦੇ ਵਿੱਚ ਪੈਦਾ ਹੋਇਆ ਮੈਂ ਇੱਕ ਗਰੀਬ ਪਰਿਵਾਰ ਚ ਪੈਦਾ ਹੋਇਆ ਪਰਿਵਾਰ ਦੇ ਵਿੱਚ ਪੈਦਾ ਹੋ ਕੇ ਸਭ ਤੋਂ ਵੱਡਾ ਗਨਾ ਮੈਂ ਪੰਜਾਬ ਚ ਪੈਦਾ ਆ ਉਹ ਤੋਂ ਵੱਡਾ ਗਨਾ ਕਿ ਅਸੀਂ ਅਸੀਂ ਆ ਮਾਦੀ ਪਾਰਟੀ ਨਾਲ ਜੁਟੇ ਇੱਕ ਵੱਡਾ ਗਣਾ ਫੇਲੀਅਰ ਸਰਕਾਰ ਸਾਡੀ ਅਜ ਅਜ ਕਿੰਨੇ ਦਿਨ ਹੋ ਗਏ ਸਾਡੀ ਫੇਲੀਅਰ ਫੇਲੀਅਰ ਪੰਜਾਬ ਉਸ ਜੋ ਤੱਕ ਕਰਨੀ ਲਗੀ ਅਜ ਆਏ ਦਿਨ ਸਾਨੂੰ ਧਮਕੀਆਂ ਮਿਲਦੀਆਂ ਨੇ ਹੁਣ ਹੁਣ ਕੀ ਕਹਿ ਰਿਹਾ ਇਹ ਗੈਂਗਸਟਰ ਕੀ ਬੋਲਣ ਦੇ ਆਪਣੇ ਐਮਐਲਏ ਨੇ ਕਰਾ ਲਏ ਹੁੰਦਾ ਇੱਥੇ ਅਮਨਦੀਪ ਸਿੰਘ ਐ ਸੱਚੋ ਤੇ ਹੁਣ ਤੱਕ ਅਜ ਹਫਤੇ ਦੇ ਵਿੱਚ ਸਾਰੇ ਇਹਨਾਂ ਦਲਿਆਂ ਨੂੰ ਫੜ ਕੇ ਅੰਦਰ ਕੀਤਾ ਆਣਾ ਸੀ ਮੈਨੂੰ ਕੋਈ ਵੀ ਕਿਸੇ ਪੁਲਸ ਦੇ ਮੁਲਾਜ਼ਮ ਤੇ ਵਿਸ਼ਵਾਸ ਨਹੀਂ ਅੱਜ ਅੱਜ ਜੋ ਹਾਲਾਤ ਮੇਰੇ ਨਾਲ ਬੀਤਣਦੇ ਆ ਇਹ ਗੈਂਗਸਾਂ ਨੇ ਕਿਹਾ ਤੂੰ ਚੋ ਜੋੜ ਲਾਉਣਾ ਲਾ ਲਿਆ ਤੇਰੀ ਰੈਕੀ ਕਰਨ ਦੇ ਹਥਿਆਰ ਵਾਲੇ ਬੰਦੇ ਲੈ ਕੇ بیٹھا ਕੋਈ ਗੱਲ ਨਹੀਂ ਕਹਿੰਦੇ ਤੈਨੂੰ ਟੱਕਰ ਨਾਲ ਤੇਰਾ ਮੇਰਾ ਪਰਵਾਹ ਬਾਅਦ ਚ ਮਰੂ ਮੈਂ ਕਹੇ ੱੱਲੇ ਦੇ ਹੱਥੋਂ ਨਹੀਂ ਮਰਨਾ ਪਹਿਲਾ ਚੌਂਕ ਦੇ ਵਿੱਚ ਟਾਰੀ ਮੈਂ ਆਪਣਾ 11 ਸਾਲਾਂ ਬਾਅਦ ਹੋਇਆ ਪੁੱਤ ਮੈਂ ਅੱਜ ਜਾਇਦਾਦ ਦਾ ਮਾਲਕ ਆ ਦਾਵੇ ਕਹਿੰਦੇ ਆ 11 ਸਾਲਾਂ ਬਾਅਦ ਹੋਇਆ ਪੁੱਤ ਚੌਂਕ 'ਚ ਆਪਣੇ ਰਿਵਾਰ ਵਰਨਾ ਗੋਲੀ ਮਾਰੂ ਉਹਦੇ ਮੱਥੇ 'ਚ ਆਪਣੇ ਪੁੱਤ ਦੇ ਬਾਜ 'ਚ ਮਾਰੂ ਆਪਣੇ ਆਪਣੀ ਵਾਈਫ ਦੇ ਫਿਰ ਮੈਂ ਪਿਓ ਦੇ ਤੇ ਆਪਣੀ ਮਾਂ ਦੇ ਮਾਰ ਕੇ ਖਤਮ ਕਰੂੰ ਤੇ ਇਲਜ਼ਾਮ ਲਗੂ ਸਾਡੇ ਸਾਡੀ ਸਰਕਾਰ ਤੇ ਜੀਨੇ ਜੀ ਅਸੀਂ ਦਿਨ ਰਾਤ ਪਿੱਕ ਕੀਤਾ ਸਾਡੇ ਐਮਰਤ ਜਿਹੜੇ ਕੱਕੀ ਦੇ ਤੁੱਕੀ ਦੇ ਐਸਐਚਓ ਲਾਇਆ ਵਏ ਤੇ ਜਿਨ੍ਹਾਂ ਦੇ ਭੱਲੇ ਕੱਕ ਨਹੀਂ ਇੱਥੇ ਆਉਂਦਾ ਅਮਨਦੀਪ ਸਿੰਘ ਐਸਐਚਓ ਜਿਨੇ ਦੋ ਦਿਨ ਦੇ ਵਿੱਚ ਪਹਿਲਾਂ ਵੀ ਮੇਰੇ ਗੈਂਗਸਟਰ ਨੇ ਘਰ 'ਤੇ ਹਮਲਾ ਕੀਤਾ ਸੀ ਉਹਨੇ ਅਗਲੇ ਨੇ ਐਸਐਚਓ ਅਮਨਦੀਪ ਸਿੰਘ ਨੇ ਦੋ ਦਿਨਾਂ 'ਚ ਹੱਲ ਕਰਤਾ ਸੀ ਪੁਲਸ ਦੇ ਭੱਲੇ ਕੱਕ ਨਹੀਂ ਪੁਲਸ ਦੀ ਇਹਨਾਂ ਨਾਲ ਨਹੀਂ ਹੋਈ ਨਾ ਮੈਂ ਆਪਣਾ ਚੌਂਕ ਜਾਂਦਾ ਜੇ ਸਵੇਰੇ 8:30 ਠੋਕੇ 8 ਵਜੇ ਮੈਂ ਆਪਣਾ ਪਰਿਵਾਰ ਖਤਮ ਕਰਨਾ ਜੇ ਪਹਿਲਾ ਪੁੱਤ ਮਾਰਨਾ ਜਿਵੇਂ ਆਪਣਾ 11 ਸਾਲਾ ਬਾਅਦ ਹੋਇਆ ਉਸ ਤੋਂ ਬਾਅਦ ਆਪ ਧੋਨ ਮਾਰੂ ਮਾਂ ਨੂੰ ਮਾਰੂ ਘਰਤੀ ਨੂੰ ਮਾਰੂ ਤੇ ਸਾਰੀ ਜਾਇਦਾਦ ਮੈਂ ਕਹੂੰਗਾ ਮਨ ਉਹ ਤੇਰੇ ਘਰ ਪੁੱਤ ਜੰਮਿਆ ਬੜਾ ਲੇਟ ਆਪਣੇ ਪੋਤਨਾ ਜਾਇਦਾਦ ਲਖਾ ਲਈ ਆ ਵੀਡੀਓ ਤੇ ਲਾਤੀ ਹੋ ਕੇ ਮੈਂ ਵਪਾਰ ਮੰਡਲ ਆਮ ਆਦਮੀ ਪਾਰਟੀ ਦਾ ਪ੍ਰਧਾਨ ਹਾਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਵਪਾਰ ਮੰਡਲ ਦਾ ਓਏ ਦੁਖੀ ਹੋ ਗਿਆ ਮੈਂ ਗੈਂਗਸਟਰਾਂ ਦੀਆਂ ਧਮਕੀਆਂ ਤੋਂ ਓਏ ਕੱਖਰੀ ਜੇ ਕਰਦੀ ਆਏ ਦਿਨ ਮੇਰੀਆਂ ਰੈਕੀਆਂ ਹੁੰਦੀਆਂ ਸੀ ਹੁਣ ਉਹਨੇ ਮੈਨੂੰ ਫੇਰ ਕਾਲ ਕਰਕੇ ਗੈਂਗਸਟਰ ਨੇ ਕਿਹਾ ਓਏ ਉਹ ਮਾਰੇ ਮੈਂ ਦੁਸ਼ਮਣ ਦੇ ਹੱਥੋਂ ਮਰਨ ਨਾਲੋਂ ਆਪਣਾ ਪਰਿਵਾਰ ਮਾਰ ਕੇ ਆਪਣੇ ਆਪ ਨੂੰ ਖਤਮ ਕਰੂੰਗਾ ਕੱਲ 8 ਵਜੇ ਚੌਂਕ ਦੇ ਵਿੱਚ ਮੈਂ ਕੰਮ ਕਰਨਾ ਜੇ ਤਰਕੇ ਆਪਣਾ ਪਰਿਵਾਰ ਲੈ ਕੇ ਦੇਖ ਲਿਓ ਇਹ ਨਾ ਕਰੂੰਗਾ ਤੇ ਮੇਰਾ ਛੜਦਾ ਪੁੱਤ ਨਾ ਕਰੂੰਗਾ ﺍﻟजाम ਪੰਜਾਬ ਸਰਕਾਰ ਤੇ ਸੀਐਮ ਤੇ ਸਾਰੇ ਪੰਜਾਬ ਪੁਲਿਸ ਦੇ ਮੈਂ ਆਪਣੇ ਆਪ ਨੂੰ ਹੱਤਮ ਕਰੂੰਗਾ ਜੇ ਨਾ ਕਰੂੰਗਾ ਤੇ ਕਿਉਂ ਜੜਦਾ ਪੁੱਤ ਸੀ ਜਸਵਿੰਦਰ ਸਿੰਘ ਢਿੱਲੋਂ ਜੜਦਾ ਪੁੱਤ ਸੀ ਇੱਕ ਝੂਠ ਮਾਰ ਗਿਆ ਦੁਖੀ ਹੋਇਆ ਪਿਆ ਮੇਰਾ ਘਰ ਵੇਖੋ ਆ ਘਰ ਜੇ ਆ ਘਰ ਜੇ ਜਿਹਨੂੰ ਮੈਂ ਜੇਲ੍ਹ ਭਣਾਉਂਦਾ ਸੀ ਆ ਵੇਖੋ ਆ ਵੇਖੋ ਸਾਲਾ ਦੁਖੀ ਹੋਇਆ ਆਪਣਾ నా ਮੇਰਾ ਪੇ ਬੱਚਾ ਸਕੂਲ ਲੈ ਜਾ ਸਕਦਾ ਹੈ ਆ ਵੇਖੋ ਆ ਜੇਲ ਬਣਾਉਂਦੇ ਆ ਜੇ ਆ ਜਿੰਦਾ ਟੱਕ ਮੈਂ ਜੇਲ ਚ ਰਹਿੰਦੇ ਆ ਪੁਲਿਸ ਕਹਿੰਦੀ ਘਰੋਂ ਬਾਹਰ ਨਾ ਨਿਕਲੋ ਕੀ ਕਰਾਂ ਮੇਰੇ ਨਾਲ ਜੋ ਸੁਣ ਵੀ ਤੈਨੂੰ 10 ਮਿੰਟ ਪਹਿਲਾਂ ਕਾਲ ਆਈ ਆ ਉਹ ਲਕ ਲਾਂ ਤੇ ਆਉਂਦੇ ਆ ਜੇ ਸਾਈਬਰ ਕ੍ਰਾਈਮ ਤੇ ਉਹ ਜਿਹੜੀ ਪੁਲਿਸ ਫੜ ਨਾ ਸਕੀ ਪਹਿਲਾਂ ਤੇਰੇ ਘਰ ਦੇ ਘਤੀ ਹੋਈ ਉਹ 5 ਮਿੰਟ ਚ ਫੜਿਆ ਸੀ ਉਹ ਐਸ ਐਚਓ ਅਮਨਦੀਪ ਸਿੰਘ ਉਹ ਮੈਂ ਸਲੂਟ ਮਾਰਦਾ ਤੁਹਾਨੂੰ ਤੇ ਕੱਲ ਮੈਂ ਚੌਂਕ ਜਖਲੋ ਕੇ ਸਵੇਰੇ 8 ਵਜੇ ਆਤਮ ਤਿਆਰ ਕਰਨੀ ਜੇ ਤੇ 8 ਵਜੇ ਮੈਂ ਕਰੂੰਗਾ ਬੇ ਲੱਖ ਲਾਂਤ ਸਰਕਾਰ ਤੇ ਦੇਣਾ ਮੈਨੂੰ ਅਫਸੋਸ ਆ ਕਿ ਅਸੀਂ ਗਿਆ ਹੀ ਬਦਲਾ ਉਹ ਬਦਲਾ ਇਹੋ ਜੇ ਬਦਲਾ ਦੀ ਲੱਖ ਲਾਂਤ ਬਦਲਾ ਦੀ ਲੱਖ ਲਾਂਤ ਇਹੋ ਜੇ ਬਦਲਾ ਦੀ ਜਿਹੜੀ ਅਸੀਂ ਖੁਦ ਸੋਚਿਆ ਸੀ ਆਮ ਆਦਮੀ ਪਾਰਟੀ ਲਿਆਉ ਉਹ ਭਰਾਵੋ ਮੈਂ ਟੇਪ ਪਾਰਟੀ ਦੀ ਹਮਾਇਤੀ ਕਰਦਾ ਇੱਕ ਜੋਗੀ ਦੀ ਤਾਰੀਫ ਕਰਦਾ ਜਿਨੇ ਸਾ ਜਿਨੇ ਗੈਂਗਸਟਰ ਖਤਮ ਕਰ ਦਿੱਤੇ ਉਹ ਮੈਂ ਜੋਗੀ ਤੁਸਲੂਟ ਕਰਦਾ ਮੇਰੇ ਕੋਲ ਟਾਈਮ ਨਹੀਂ ਮੇਰੇ ਕੋਲ ਗੋਸ਼ ਨਹੀਂ ਧਮਕੀਆਂ ਦੇ ਦੇ ਕੇ ਮੇਰਾ ਜੀਣਾ ਆਰਾਮ ਕੀਤਾ ਤੇ ਪੁਲਿਸ ਦੇ ਪੱਲੇ ਕੱਖ ਨਹੀਂ ਤੇ ਪੰਜਾਬ ਪੁਲਿਸ ਫੇਲੀਏ ਪੰਜਾਬ ਪੁਲਿਸ ਜੇ ਸਿਕਿਉਰਿਟੀ ਓਏ ਇਹੋ ਜਿਹੇ ਤੇ ਬਿਖਾ ਹਥਿਆਰ ਲੈਣ ਜਾਈਏ ਉਹ ਦੋ ਅੰਮਿਨੇ ਪਰਮਿਸ਼ਨਾਂ ਚ ਨਗਾ ਦੇਂਦੇ ਆ ਸਾਡੀ ਸਰਕਾਰ ਦਾ ਹਾਲਾਤ ਜੇ ਇਹ ਤੋਂ ਵਧ ਮੈਂ ਕੋਖਣੀ ਜੇ ਕਹਿਣਾ ਮੈਂ ਇੱਕੋ ਗੱਲ ਕਹੂੰਗਾ ਮੈਂ ਤਿਆਰ ਬਤਿਆਰ ਜੇਲ੍ਹ ਦੇ ਵਿੱਚ ਆ ਜੇਲ੍ਹ ਨੂੰ ਮੈਂ ਰਹਿ ਰਹਿ ਮੱਚੌਂਕ ਸੇ ਖਲੋਤਾ ਆ ਮੈਂ ਗੈਂਗਸਟਰਾਂ ਨੂੰ ਕਹਿਣਾ ਮੇਰੀ ਵੇਖਣ ਦੇ ਹੋਣੇ ਵੀਡੀਓ ਮੇਰੀ ਵੇਖਣ ਦੇ ਹੋਣੇ ਵੀਡੀਓ ਓਏ ਤੁਸੀਂ ਕੱਲ ਮਾਰਨ ਦੀਆਂ ਧਮਕੀਆਂ ਕਰਦੇ ਤੇ ਆ ਮੈਂ ਆ ਗਿਆ ਮਾਰੋ ਮੈਨੂੰ ਮਾਰੋ ਮੈਨੂੰ ਜਿੰਨੇ ਮਾਰਾਂ ਆ ਵੇ ਖੜਾ ਜੇ ਆ ਖੜੇ ਜੇ ਚੌਂਕ ਦੇ ਵਿੱਚ ਆਓ ਕੰਨਾ ਮੈਂ ਤੇਰਾ ਪਰਿਵਾਰ ਪਹਿਲਾਂ ਮਾਰਨਾ ਇਹੀ ਕੌਲਾਂ ਕਰਦੇ ਤਨ ਫੇਲੀਆ ਸਰਕਾਰ ਖੜਾ ਨੇ ਇੱਥੇ ਖੜਾ ਮੈਂ ਇੱਥੇ ਮਾਰੋ ਜਿੰਨੇ ਮਾਰਨਾ ਕੇ ਤੇ ਪੱਲੇ ਕੱਖ ਨਹੀਂ ਹੈਗਾ ਇੱਥੇ ਕੋਈ ਇੱਥੇ ਕੋਈ ਪੰਜਾਬ ਪੁਲਿਸ ਨਹੀਂ ਕੋਈ ਸੀਐਮ ਨਹੀਂ ਮਾਰੋ ਜਿੰਨੇ ਮਾਰਨਾ ਮੇ ਤੁ ਆਹ ਖੜਾ ਜਿਵੇਂ ਚੌਕ ਦੇ ਵਿੱਚ ਆਹ ਖੜਾ ਜੇ ਹੁਣ ਤੋਂ ਮੈਂ ਖੜਾ ਮੇਰੀ ਲਾਈਵ ਵੀਡੀਓ ਤੇ ਤੁਸੀਂ ਗੈਂਗਸਟਰ ਵੀ ਕਹਿੰਦੇ ਜੀ ਨਾ ਖੜਾ ਤੇ ਮੈਂ ਖੜਾ ਜੀਣਾ ਆਰਾਮ ਕੀਤਾ ਜੇ ਤੁਸੀਂ ਆ ਖੜਾ ਜੇ ਮੈਂ ਚੌਂਕ ਦੇ ਵਿੱਚ ਆਓ ਮੈਂ ਕਹਿ ਚੌਂਕ ਨਿਕਲ ਕੇ ਆਇਆ ਮਾਰ ਦੋ ਮੈਨੂੰ ਮਾਰੋ ਮੈਨੂੰ ਪੰਜਾਬ ਦੇ ਕਿਸੇ ਅਮਨ ਕਾਨੂੰਨ ਤੋਂ ਨਹੀਂ ਆ ਮੇਰਾ ਚਾਚਾ ਮੇਰਾ ਸਾਦੀ ਸੀ ਆ ਨਾਲ ਖੜਾ ਮਾਰੋ ਆ ਬੈਠੇ ਅਹੀਂ ਦੁਖੀ ਹੋ ਗਏ ਆ ਉਹ ਦੁਖੀਆਂ ਤੇ ਪੰਜਾਬ ਤੂੰ ਇਹਨਾਂ ਗੈਂਗਸਟਰਾਂ ਤੋਂ ਇੱਕੋ ਪ੍ਰਸੋ ਜੇ ਤੁਸੀਂ ਲੋਕ ਨਾ ਕਰੇ ਅੱਜ ਅੱਜ ਮੈਂ ਮੇਰਾ ਪ੍ਰਵਾ ਕਰੂ ਅੱਜ ਮੇਰਾ ਪ੍ਰਵਾ ਕਰੂਗਾ ਪਰ ਗੱਲ ਯਾਦ ਰੱਖਿਓ ਕੱਲ ਫੇਰੀ ਤੁਹਾਡੀ ਵੀ ਆਊਗੀ ਕੱਲ ਵਾਰੀ ਤੁਹਾਡੀ ਵੀ ਆਊਗੀ ਅੱਜ ਆ ਬੂਟੇ ਲਾਉਣ ਆਲਿਓ ਵੀਰੋ ਤੁਹਾਡੀ ਬੜੀ ਮਿਹਨਤ ਆ ਪਿੰਡ ਆ ਲਿਓ ਉਹ ਵੀਰੋ ਬੂਟੇ ਉਹ ਬੂਟੇ ਦੀ ਸ਼ਾਨ ਲੈਣੇ ਤਊਗਾ ਕੋਈ ਉਹ ਕੀ ਬੂਟੇ ਕੂ ਕੀ ਕਰੋਗੇ ਬੂਟੇ ਲਾ ਕੇ ਹਾਲਾਤ ਬੂਟੇ ਲਾਉਂਦੇ ਨਹੀਂ ਬੂਟੇ ਪਚਾਉਂਦੇ ਆ ਉਹ ਤੇ ਪਕਾ ਉਹ ਪਹਿਲਾਂ ਤੇ ਘਰ ਦੇ ਵਿਚਾਲੀਏ ਘਰ ਦੇ ਵਿਚਾਲੀਏ ਧਮਕੀਆਂ ਤੋਂ ਤੰਗ ਆਇਆ ਪਿਆ ਅਗਲੇ ਇਹੋ ਜੀ ਰਿਪੋਰਟ ਤੇ ਪੁਲਸ ਵਾਲਿਆਂ ਤੋਂ ਨਹੀਂ ਹੈਗੀ ਜਿਹੜੇ ਫੋਨ ਕਰਕੇ ਦੱਸ ਦਿੰਦੇ ਨੇ ਵੀ ਭਾਈ ਤੂੰ ਇੱਥੋਂ ਨਿਕਲੇ ਆ ਆ ਤੇਰੀ ਕਰਤੂਤ ਦੀ ਲਾਲੇ ਈ ਔਰ ਕਰ ਲਿਆ ਈ ਵੇਖ ਲਈ ਪਹੁੰਚ ਉਹ ਅਗਲੇ ਕਹਿੰਦੇ ਪੁਲਸ ਤੋਂ ਵੱਡੀ ਪਹੁੰਚ ਆ ਜੇ ਪੁਲਸ ਦੀ ਪਾਵਰ ਆ ਮੇਰੇ ਨਾਲ ਹੁਣੇ ਤਰੀਏ ਗੈਂਗਸਟਰਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਕੱਢ ਕੇ ਪਬਲਿਕ ਪਲੇਸ ਕਰਾਓ ਕਰਾਓ ਹੈ ਹੀ ਕੱਖ ਨਹੀਂ ਪੱਲੇ ਤੁਹਾਡੇ ਹੈ ਹੀ ਨਹੀਂ ਆ ਆ ਖੜਾ ਜੇ ਛੱਟ ਸ਼ਰਿਆਮ ਕਰਾ ਤੇ ਸ਼ਰਿਆਮ ਕਰਾ ਜੇ ਛੱਟ ਉਹ ਗੈਂਗਸਟਰ ਉਹ ਵੇਖਦਾ ਸ਼ਰਿਆਮ ਜੱਟ ਖੜਾ ਆਓ ਚੌਂਕ ਚ ਮਾਰੋ ਪਰਿਵਾਰ ਮਾਰਨ ਦੀ ਗੱਲ ਕਰੋ ਤੁਹਾਡੇ ਦੇ ਮਰਨ ਦਾ ਮੈਂ ਆਮ ਮਾਰੂ ਮੇਰਾ 11 ਸਾਲਾਂ ਬਾਅਦ ਹੋਇਆ ਪੁੱਤ ਇਕਲੌਤਾ ਪੁੱਤ ਮੈਂ ਆਮ ਮਾਰੂ ਮਾਰ ਕੇ ਆਪਣੀ ਘਰ ਦੀ ਮਾਰੂ ਮਾਂ ਪਿਓ ਮਾਰੂ ਉੱਤੋਂ ਆਮ ਮਾਰੂ ਜੇ ਨਾ ਮਾਰਿਆ ਤਾਂ ਮੈਨੂੰ ਜੜਦਾ